ਤੁਸੀਂ ਅਕਸਰ ਹੀ ਜਿਹੜੇ ਇਹ ਸਵਾਲ ਆ ਤੁਹਾਡੇ ਦਿਮਾਗ ਦੇ ਵਿੱਚ ਆਉਂਦੇ ਹੋਣਗੇ ਵੀ canada ਗਿਆ ਜਿਹੜਾ ਹਰੇਕ ਬੰਦਾ ਉਹ ਕਾਮਯਾਬ ਆ। ਤੇ ਆਪਾਂ ਜਿਹੜਾ ਅਕਸਰ ਹੀ ਇਹ ਗੱਲਾਂ ਸੋਚਦੇ ਆ ਵੀ ਯਾਰ ਫਲਾਨਾ ਬੰਦਾ ਤਾਂ ਯਾਰ ਕਾਮਯਾਬ ਹੋ ਗਿਆ, ਉਹਦੇ ਕੋਲ ਮਹਿੰਗੀ ਗੱਡੀ ਆ, ਮਹਿੰਗੇ ਮਹਿੰਗੀਆਂ ਕਾਰਾਂ ਹੈਗੀਆਂ ਉਹਦੇ ਕੋਲ, ਹਨਾ, ਵੀ ਚੰਗੇ ਬ੍ਰਾਂਡਡ ਕੱਪੜੇ ਪਾਉਂਦਾ। ਪਰ ਯਾਰ ਤੁਸੀਂ ਇਹ ਗੱਲ ਨੂੰ ਮੰਨ ਸਕਦੇ ਹੋ ਵੀ ਇਹ ਜਿਹੜੀ ਆ ਗੱਲ ਆ ਵੀ ਇਹ ਤੁਹਾਡੀ ਕਾਮਯਾਬੀ ਤੈਅ ਕਰਦੀ ਆ? ਕਹਿੰਦੇ ਹੁੰਦੇ ਆ ਵੀ ਬੰਦੇ ਦੀ ਜ਼ਿੰਦਗੀ ਦੀਆਂ ਤਿੰਨ ਮੇਨ ਲੋੜਾਂ ਹੁੰਦੀਆਂ। ਪਹਿਲੀ ਹੁੰਦੀ ਆ ਰੋਟੀ, ਦੂਸਰੀ ਹੁੰਦੀ ਹੈ ਕੱਪੜਾ, ਤੀਸਰਾ ਹੁੰਦਾ ਮਕਾਨ। ਤੇ ਜਦੋਂ ਬੰਦਾ india ਤੋਂ canada ਵਾਲੇ ਪਾਸੇ ਨੂੰ ਆਉਂਦਾ ਤਾਂ ਮੇਨ ਗੱਲਾਂ ਜਿਹੜੀਆਂ ਦੋ ਹੁੰਦੀਆਂ, ਰੋਟੀ ਹੁੰਦੀ ਹੈ ਤੇ ਕੱਪੜਾ ਹੁੰਦਾ। ਤੇ ਜੇ canada ਦੀ ਗੱਲ ਕਰੀਏ ਬਾਈ ਜੀ, ਜੇ ਤਾਂ ਤੁਹਾਡੇ ਕੋਲ ਕੰਮ ਹੈਗਾ ਤਾਂ ਤੁਹਾਨੂੰ ਰੋਟੀ ਜੁੜ ਜੂਗੀ, ਜੇ ਤੁਹਾਡੇ ਕੋਲ ਕੰਮ ਹੈ ਨਹੀਂ ਤਾਂ ਬਾਈ ਜੀ ਇੱਥੇ ਰੋਟੀ ਵੀ ਨਹੀਂ ਤੁਹਾਨੂੰ ਮਿਲਣੀ। ਕਿਉਂਕਿ ਜੇ india ਦੀ ਤੇ canada ਨੂੰ ਆਪਸ ਵਿੱਚ ਕੰਪੇਅਰ ਕਰੀਏ ਤਾਂ ਤੁਸੀਂ india ਦੇ ਵਿੱਚ ਬਿਨਾਂ ਕੁਝ ਕੀਤੇ ਤੁਹਾਨੂੰ ਮਾਂ ਪਿਓ ਆ ਜਿਹੜਾ ਰੋਟੀ ਸਾਰੀ ਉਮਰ ਖਵਾ ਸਕਦਾ, ਤੁਹਾਡੇ ਕੋਲ ਇੰਨੀ ਕੁ ਕੰਪੈਸਿਟੀ ਹੁੰਦੀ ਹੈ। ਬਾਕੀ ਬਾਈ ਜੀ ਕਹਿੰਦੇ ਹੁੰਦੇ ਆ ਵਾਹਿਗੁਰੂ ਦੀ ਮਿਹਰ ਵੈਸੇ ਹੀ ਹੈਗੀ ਆ punjab ਵਰਗੇ ਸੂਬੇ ਤੇ ਵੀ, ਕਹਿੰਦੇ ਹੁੰਦੇ ਆ ਵੀ ਮੁੱਠੀ ਇੱਕ ਲੱਪ ਦਾਣੇ ਦੀ ਸਿੱਟ ਦੇ ਤੇ ਉਹ ਵੀ ਮੰਨ ਲਾ ਮਣਾਂ ਦੇ ਹਿਸਾਬ ਦੇ ਵਿੱਚ, ਕੁਆਂਟਲਾਂ ਦੇ ਹਿਸਾਬ ਦੇ ਵਿੱਚ ਵੀ ਤੁਹਾਡੇ ਕੋਲ ਜਿਹੜੀ ਉਹ ਕਣਕ ਮੌਜੂਦ ਹੋ ਜਾਂਦੀ ਹੈ। ਪਰ canada ਦੀ ਗੱਲ ਕਰੀਏ ਬਾਈ ਜੀ, ਇੱਥੇ ਦਾ ਜਿਹੜਾ ਸਿਸਟਮ ਆ ਪੂਰੀ ਦੀ ਪੂਰੀ ਤਰ੍ਹਾਂ ਉਹ ਪੂੰਜੀਪਤੀ ਘਰਾਣਿਆਂ ਦੇ ਹੱਥਾਂ ਦੇ ਵਿੱਚ ਫਸਿਆ ਹੋਇਆ ਤੇ ਉਹ ਉਹ ਤੈਅ ਕਰਦੇ ਆ ਵੀ ਤੁਹਾਨੂੰ ਚੀਜ਼ ਮਿਲਣੀ ਆ ਜਾਂ ਨਹੀਂ ਮਿਲਣੀ। ਤੁਸੀਂ ਦਸ ਕਿੱਲੋ ਤੋਂ ਮੰਨ ਲਾ ਦੋ ਜਾਂ ਤਿੰਨ ਬੈਗ ਜਿਹੜੇ ਵੱਧ ਤੋਂ ਵੱਧ ਲਿਆ ਸਕਦੇ ਆ, ਤੀਹ ਚਾਲੀ ਕਿੱਲੋ ਆਟਾ ਆਪਦੇ ਘਰੇ ਰੱਖ ਸਕਦੇ ਆ, ਦੋ ਵੱਧ ਆਟਾ ਵੀ ਰੱਖ ਨਹੀਂ ਸਕਦੇ। ਬਾਕੀ ਉਹ ਆਟਾ ਲਿਆਉਣ ਦੇ ਲਈ ਵੀ ਬਾਈ ਜੀ ਤੁਹਾਨੂੰ ਹਰ ਹਫ਼ਤੇ ਜਿਹੜੇ ਆ ਉਹ ਜਾਣਾ ਪੈਂਦਾ ਤੇ ਹਰ ਹਫ਼ਤੇ ਦੀ ਹਫ਼ਤੇ ਜਿਹੜੀ ਇੱਥੇ ਗਰੋਸਰੀ ਆਉਂਦੀ ਆ, ਹਨਾ। ਪਰ ਜੇ ਤੁਹਾਡੇ ਕੋਲ ਕੰਮ ਨਹੀਂ ਹੈਗਾ ਤਾਂ ਤੁਸੀਂ ਬਾਈ ਜੀ ਉਹਨਾਂ ਤੋਂ ਵੀ ਹੱਥ ਧੋਂਦੇ ਦੇਖੋਗੇ। ਤੇ ਦੂਜੇ ਨੰਬਰ ਤੇ ਆਉਂਦਾ ਬਾਈ ਜੀ ਕੱਪੜਾ। ਜੇ ਕੱਪੜੇ ਦੀ ਗੱਲ ਕਰੀਏ ਬਾਈ ਜੀ, ਕੱਪੜਾ ਤਾਂ ਤੁਸੀਂ ਜਿਹੜਾ ਆਪਦੇ india ਦੇ ਵਿੱਚੋਂ ਹਰੇਕ ਬੰਦਾ ਲੈ ਕੇ ਆਉਂਦਾ। ਚਲੋ ਜੀ ਆਪਾਂ ਇਹ ਗੱਲ ਕਹਿ ਸਕਦੇ ਹਾਂ ਵੀ ਜੇ ਬੰਦੇ ਨੂੰ ਕੰਮ ਮਿਲਦਾ ਤਾਂ ਰੋਟੀ ਜੁੜ ਜਾਂਦੀ ਆ, ਤੇ ਜੇ ਬਾਈ ਜੀ ਕੱਪੜਾ ਦੇ ਕੱਪੜੇ ਦੀ ਗੱਲ ਕਰੀਏ, ਚਲੋ ਆਪਾਂ india ਦੇ ਵਿੱਚੋਂ ਲੈ ਕੇ ਆਉਣੇ ਆ। ਤੇ ਤੀਜੀ ਤੇ ਜਿਹੜੀ ਮੇਨ ਮਹੱਤਵਪੂਰਨ ਗੱਲ ਹੈਗੀ ਆ ਉਹ ਹੈਗੀ ਆ ਮਕਾਨ ਦੀ। ਤੇ ਅੱਜ ਦੇ ਟਾਈਮ ਦੇ ਵਿੱਚ ਜੇ canada ਦੀ ਗੱਲ ਕਰੀਏ ਤਾਂ ਬਾਈ ਜੀ ਮਕਾਨ, ਜੋ ਮਕਾਨ ਅੱਜ ਤੋਂ ਕੋਈ ਚਾਰ ਸਾਲ ਪਹਿਲਾਂ, ਪੰਜ ਸਾਲ ਪਹਿਲਾਂ ਤਿੰਨ ਸਾਢੇ ਤਿੰਨ ਲੱਖ ਡਾਲਰ ਦਾ ਸੀਗਾ, ਉਹ ਮਕਾਨ ਦੀ ਕੀਮਤ ਅੱਜ ਅਰਾਊਂਡ ਦਸ ਤੋਂ ਬਾਰਾਂ ਲੱਖ ਡਾਲਰ ਹੋ ਗਈ। ਕਿਉਂਕਿ india ਦੇ ਵਿੱਚ ਮਕਾਨ ਤੁਸੀਂ ਆਪਦਾ ਆਪ ਤਿਆਰ ਕਰਦੇ ਹੋ, ਪਰ canada ਦੇ ਵਿੱਚ ਜਿਹੜਾ ਮਕਾਨ ਉਹ ਗੌਰਮੈਂਟ ਦੁਆਰਾ ਤਿਆਰ ਕੀਤੇ ਜਾਂਦੇ ਆ। ਪਰ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਗੌਰਮੈਂਟ ਨੇ ਸਟੂਡੈਂਟ ਬੁਲਾਉਣੇ ਸ਼ੁਰੂ ਕੀਤੇ, ਪਰ ਮਕਾਨ ਆ ਜਿਹੜਾ ਇੱਥੇ ਤਿਆਰ ਨਹੀਂ ਕੀਤੇ, ਜਿਹਦੇ ਕਾਰਨ ਘਰਾਂ ਦੀ ਵੱਡੇ ਪੱਧਰ ਤੇ ਜਿਹੜੀ ਆ ਪ੍ਰੋਬਲਮ ਆਈ ਹੋਈ ਹੈ, ਸਮੱਸਿਆ ਆਈ ਹੋਈ ਹੈ, ਲੋਕ ਜੂਝ ਰਹੇ ਆ ਇਸ ਸਮੱਸਿਆ ਨਾਲ। ਤੇ ਹੁਣ ਤੁਸੀਂ ਗੱਲ ਕਰ ਲਓ ਵੀ ਕਮਾਈ ਦੀ ਗੱਲ ਕਰੀਏ ਤਾਂ ਨੱਬੇ ਪਰਸੈਂਟ ਲੋਕਾਂ ਦੀ ਕਮਾਈ ਇੱਥੇ ਪੱਚੀ ਸੌ ਤੋਂ ਤਿੰਨ ਹਜ਼ਾਰ ਡਾਲਰ ਆ, ਤੇ ਜੇ ਖਰਚੇ ਕੱਢ ਕੇ ਦੇਖੀਏ ਤਾਂ ਹਰੇਕ ਬੰਦੇ ਨੂੰ ਕੋਈ ਪੰਜ ਸੌ ਤੋਂ ਹਜ਼ਾਰ ਡਾਲਰ ਆ ਜਿਹੜਾ ਉਹ ਬਚਦਾ ਦਿਖਦਾ ਇੱਥੇ। ਤੇ ਹੁਣ ਤੁਸੀਂ ਇਹ ਅੰਦਾਜ਼ਾ ਲਾ ਲਓ ਵੀ ਪੰਜ ਸੌ ਜਾਂ ਹਜ਼ਾਰ ਡਾਲਰ ਇੱਕ ਮਹੀਨੇ ਦਾ ਬਣਾਉਣ ਤੋਂ ਬਾਅਦ, ਬਚਣ ਤੋਂ ਬਾਅਦ ਤੁਸੀਂ ਮਕਾਨ ਆ ਉਹ ਜਿਹੜਾ ਇੱਥੇ ਕੈਨੇਡਾ ਦੇ ਵਿੱਚ ਲੈ ਸਕਦੇ ਹੋ ਜਾਂ ਨਹੀਂ ਲੈ ਸਕਦੇ। ਇਹਦਾ ਅੰਦਾਜ਼ਾ ਤੁਸੀਂ ਇਸ ਗੱਲ ਦਾ ਅੰਦਾਜ਼ਾ ਇਸ ਗੱਲ ਤੇ ਲਾ ਸਕਦੇ ਆ ਵੀ ਬੰਦੇ ਨੂੰ ਜਿਹੜੀਆਂ ਜ਼ਿੰਦਗੀ ਦੀਆਂ ਮੇਨ ਤਿੰਨ ਲੋੜਾਂ ਜਿਹੜੀਆਂ ਉਹ ਵੀ ਇਸ ਟਾਈਮ ਕੈਨੇਡਾ ਦੇ ਵਿੱਚ ਪੂਰੀਆਂ ਨਹੀਂ ਹੁੰਦੀਆਂ ਦਿਖਦੀਆਂ। ਤੁਸੀਂ ਦਸ ਲੱਖ ਦਾ ਮਕਾਨ ਤੁਹਾਡੀ ਸਾਰੀ ਜ਼ਿੰਦਗੀ ਤੁਸੀਂ ਲੰਘਾ ਲਓਗੇ, ਤੁਹਾਡੀ ਮੌਤ ਵੀ ਹੋ ਜਾਊਗੀ, ਪਰ ਤੁਹਾਡੇ ਕੋਲ ਪੰਜ ਦਸ ਦਸ ਹਜ਼ਾਰ ਦਸ ਲੱਖ ਆ ਜਿਹੜਾ ਉਹ ਤੁਸੀਂ ਅੰਦਾਜ਼ਾ ਲਾਓ ਵੀ ਹਜ਼ਾਰ ਹਜ਼ਾਰ ਡਾਲਰ ਹਜ਼ਾਰ ਮਹੀਨੇ ਦਾ ਬਣਾਓ ਤਾਂ ਕਿੰਨੇ ਸਾਲ ਲੱਗਣਗੇ ਤੁਹਾਨੂੰ ਦਸ ਲੱਖ ਡਾਲਰ ਬਣਾਉਣ ਤੇ। ਵੀ ਤੁਸੀਂ ਇਹ ਗੱਲ ਸਮਝ ਸਕਦੇ ਆ ਵੀ ਕਾਮਯਾਬ ਹਰੇਕ ਬੰਦਾ ਕਾਮਯਾਬ ਨਹੀਂ ਕੈਨੇਡਾ ਦੇ ਵਿੱਚ ਆਇਆ। ਬੰਦੇ ਤੋਂ ਆਪਦੀਆਂ ਜਿਹੜੀਆਂ ਤਿੰਨ ਮੇਨ ਲੋੜਾਂ ਜਿਹੜੀਆਂ ਕੈਨੇਡਾ ਦੇ ਵਿੱਚ ਅੱਜ ਦੇ ਟਾਈਮ ਦੇ ਵਿੱਚ ਉਹੀ ਪੂਰੀਆਂ ਨਹੀਂ ਹੋ ਰਹੀਆਂ। ਤੇ ਇਹ ਗੱਲ ਨੂੰ ਸਮਝਣ ਦੀ ਲੋੜ ਆ ਬਾਈ ਜੀ ਵੀ ਜਿਹੜੇ ਬੰਦੇ ਦਾ india ਦੇ ਵਿੱਚ ਵਧੀਆ ਤਾਣਾ ਬਾਣਾ, ਕੋਈ ਤੁਸੀਂ ਪੰਜਾਹ ਹਜ਼ਾਰ ਰੁਪਈਆ ਤਨਖਾਹ ਲੈ ਰਹੇ ਹੋ, ਤਾਂ ਉਹ ਬਾਈ ਜੀ ਕੈਨੇਡਾ ਵਾਲੇ ਪਾਸੇ ਨੂੰ ਨਾ ਸੋਚੋ, ਕਿਉਂਕਿ ਹਰੇਕ ਆਇਆ ਬੰਦਾ ਇੱਥੇ ਕਾਮਯਾਬ ਨਹੀਂ। ਜੇ ਕਾਮਯਾਬੀ ਦੀ ਗਿਣਤੀ ਦੀ ਗੱਲ ਕਰੀਏ ਤਾਂ ਜਿਵੇਂ ਕਹਿ ਦਈਏ ਵੀ india ਦੇ ਵਿੱਚ ਫਿਫਟੀ ਫਿਫਟੀ ਬੰਦੇ ਕਾਮਯਾਬ ਹੁੰਦੇ ਆ। ਜੇ ਤੁਸੀਂ ਇੱਕ ਪਿੰਡ ਦੀ ਗੱਲ ਕਰੋ ਤਾਂ ਪੰਜਾਹ ਪਰਸੈਂਟ ਬੰਦਿਆਂ ਕੋਲ ਵਧੀਆ ਜ਼ਮੀਨਾਂ ਜਮੂਨਾਂ ਹੈਗੀਆਂ ਤੇ ਪੰਜਾਹ ਪਰਸੈਂਟ ਬੰਦੇ ਉਹ ਵੀ ਹੋਣਗੇ ਜਿਨ੍ਹਾਂ ਕੋਲ ਘੱਟ ਜ਼ਮੀਨਾਂ ਤੇ ਜਿਨ੍ਹਾਂ ਕੋਲ ਜ਼ਮੀਨਾਂ ਹੈ ਹੀ ਨਹੀਂ। ਤੇ ਜੇ ਹੁਣ ਕੈਨੇਡਾ ਦੀ ਗੱਲ ਕਰੀਏ ਤਾਂ ਬਾਈ ਜੀ ਇੱਕ ਜਾਂ ਦੋ ਪਰਸੈਂਟ ਬੰਦੇ ਜਿਹੜੇ ਉਹ ਕਾਮਯਾਬ ਆ, ਉਹ ਵੀ ਜਿਹੜੇ ਕੋਈ ਤੀਹ ਚਾਲੀ ਸਾਲ ਪਹਿਲਾਂ ਆਏ ਸੀ। ਇਸ ਕਰਕੇ ਬਾਈ ਜੀ ਕਮਲਪੁਣਾ ਨਾ ਦਿਖਾਈ ਜਾਓ ਆਪਦਾ, ਕਿਤੇ ਇਹ ਨਾ ਹੋਵੇ ਵੀ ਤੁਹਾਡੇ ਕੋਲ ਤੁਹਾਡੀਆਂ ਜ਼ਮੀਨਾਂ ਵੀ ਨਾ ਰਹਿਣ ਤੇ ਤੁਹਾਡਾ ਇੱਥੇ ਵੀ ਜਿਹੜੇ ਸਾਰੀ ਜ਼ਿੰਦਗੀ ਇੱਕ ਸਿਰਫ ਆਪਦਾ ਮਕਾਨ ਬਣਾਉਣ ਦੇ ਵਿੱਚ ਹੀ ਲੰਘ ਜੇ। ਤੇ ਇਸ ਗੱਲ ਦੇ ਵਿੱਚ ਬਾਈ ਜੀ ਕਿੰਨੀ ਕੁ ਸੱਚਾਈ ਆ, ਕਿੰਨੀ ਕੁ ਨਹੀਂ ਸੱਚਾਈ, ਕੈਨੇਡਾ ਵਾਲੇ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣਦੇ ਆ। ਬਾਕੀ ਤੁਹਾਡਾ ਕੀ ਸਮਝਣਾ ਇਸ ਗੱਲ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਬਹੁਤ ਬਹੁਤ ਧੰਨਵਾਦ ਜੀ।